karamjit anmol ਦੀ ਸਥਿਤੀ ਹੈ। ਚਲੋ ਸਿਟੀਜ਼ਨਸ਼ਿਪ ਨੂੰ ਅਸੀਂ ਜੇਕਰ ਪਾਸੇ ਛੱਡ ਦਈਏ, ਵੱਡੀ ਗੱਲ ਇਹ ਆਂਦੀ ਵੀ ਇਹਦੇ ਅਗਲੇ 5 ਸਾਲ ਦੀਆਂ ਫਿਲਮਾਂ ਬੁੱਕ ਹੈ। 38 ਫਿਲਮਾਂ 'ਚ ਇਹ ਜਾਣੀ ਦੀ ਕਹਿ ਲਓਗੇ ਇਹਨੇ ਕੀਤੀਆਂ ਹੋਈਆਂ, ਤੇ ਇਹ ਅਗਲੇ 5 ਸਾਲ ਵਾਸਤੇ ਪੂਰੀ ਤਰ੍ਹਾਂ ਉਹਨਾਂ ਫਿਲਮਾਂ 'ਚ ਬੁੱਕ ਰਹੇਗਾ।
karamjit anmol ਨੂੰ ਜਦੋਂ ਸਵਾਲ ਵੀ ਕੀਤਾ ਗਿਆ ਨਾ, ਉਹ ਕਹਿੰਦੇ ਮੈਂ ਕਿਹੜਾ ਚੰਨ ਤੇ ਰਹਿਣਾ, ਜਦੋਂ ਲੋਕ ਆਵਾਜ਼ ਮਾਰਨਗੇ ਮਸਲੇ ਹੱਲ ਹੋਣ ਤੱਕ ਮਤਲਬ ਹੋਣਾ ਚਾਹੀਦਾ।
ਸਾਡੇ ਆਵਾਜ਼ ਮਾਰਨ ਤੋਂ ਪਹਿਲਾਂ ਉਹ ਉੱਥੇ ਪਹੁੰਚੇ ਹੋਣੇ ਚਾਹੀਦੇ ਆ। ਜੇ ਅਸੀਂ ਲੋਕਾਂ ਨੇ ਚੁਣ ਕੇ ਵੀ ਆਵਾਜ਼ਾਂ ਹੀ ਮਾਰਨੀਆਂ ਤਾਂ ਫਿਰ ਉਹਨੂੰ ਚੁਣਨ ਦਾ ਕੀ ਫਾਇਦਾ ਜੀ। karamjit anmol, Hansraj Hans, ਮੈਂ ਨਹੀਂ ਸਮਝਦਾ ਕਿ ਵੀ ਇਹ ਲੋਕ ਆਗੂ ਹੈਗੇ ਆ। ਇਹ ਕਲਾਕਾਰ ਬਹੁਤ ਵਧੀਆ ਨੇ, ਪਰ ਰਾਜਨੀਤੀ ਦੇ ਵਿੱਚ ਆ ਕੇ ਜਿਹੜਾ ਇਹਨਾਂ ਨੇ ਇਹ ਗਲਤੀ ਕੀਤੀ ਹੈ, ਉਹ ਮੇਰੇ ਹਿਸਾਬ ਦੇ ਨਾਲ ਬਹੁਤ ਵੱਡੀ ਗਲਤੀ ਹੈ। ਇਹਨਾਂ ਨੂੰ ਨਹੀਂ ਰਾਜਨੀਤੀ ਦੇ ਵਿੱਚ ਆਉਣਾ ਚਾਹੀਦਾ।
ਆਪਣੇ ਤੇ ਕਲਾਕਾਰ ਵਜੋਂ ਮੁੱਖ ਮੰਤਰੀ ਸਭ ਤੋਂ ਵੱਡੇ ਚਿਹਰੇ ਬਣੇ ਪਏ ਅੱਜ।
ਉਹ ਗਲਤੀ ਦਾ ਹਰਜਾਨਾ ਭੁਗਤੀ ਤਾਂ ਜਾਂਦੇ ਆ ਜੀ ਸਾਰੇ ਪੰਜਾਬੀ। ਜਿਸ ਤਰ੍ਹਾਂ ਮੋਦੀ ਕਹਿ ਰਿਹਾ ਨਾ ਵੀ 2014 ਤੋਂ ਬਾਅਦ ਹੀ ਇੰਡੀਆ ਜਿਹੜਾ ਹੈਗਾ ਆਜ਼ਾਦ ਹੋਇਆ, ਭਾਰਤ ਆਜ਼ਾਦ ਹੋਇਆ, ਉਸੇ ਤਰ੍ਹਾਂ ਹੀ bhagwant mann ਨੂੰ ਇੱਕ ਬਹੁਤ ਵੱਡਾ ਵਹਿਮ ਹੋ ਗਿਆ ਕਿ ਵੀ ਸਰਕਾਰ ਅਸੀਂ ਹੀ ਚਲਾ ਰਹੇ ਹਾਂ, ਇਸ ਤੋਂ ਪਹਿਲਾਂ ਕਿਸੇ ਜਿਹੜਾ ਸਰਕਾਰ ਕਿਸੇ ਨੂੰ ਚਲਾਉਣੀ ਹੀ ਨਹੀਂ ਆਉਂਦੀ ਸੀ। ਕਹਿ ਲਓ ਕਿ ਵੀ ਘਾਤਕ ਹੁੰਦਾ ਜਿਹਨੂੰ ਇਹ ਵਹਿਮ ਹੋ ਜਾਏ, ਉਹ ਬੰਦੇ ਦਾ ਰਾਜਨੀਤਿਕ ਕੈਰੀਅਰ ਹੈ ਜਿਹੜਾ ਉਹ ਖਾਤਮੇ ਵੱਲ ਚਲਾ ਜਾਂਦਾ ਹੈ। ਅਕਾਲੀ ਕਾਂਗਰਸੀਆਂ ਤੋਂ ਉਮੀਦ ਖਤਮ ਹੋਣ ਕਰਕੇ ਇੱਕ ਤੀਸਰੀ ਆਪਸ਼ਨ ਹੀ ਇਹ ਬਚੀ ਸੀ।
ਤੁਸੀਂ ਤਾਂ ਖੁਦ ਝੰਡਾ ਚੁੱਕਿਆ ਸੀ ਉਹਨਾਂ ਦਿਨਾਂ ਦੇ ਵਿੱਚ, ਸੁਪਨਾ ਪੂਰਾ ਹੋਇਆ ਫਿਰ?
ਤਾਰ-ਤਾਰ ਹੋ ਗਿਆ ਜੀ, ਚਕਨਾਚੂਰ ਹੋ ਗਿਆ ਸੁਪਨਾ। ਮੇਰੀ ਬਦਲੀ ਹੋਈ 200 ਕਿਲੋਮੀਟਰ ਦੂਰ, ਔਰ ਉਸ ਬਦਲੀ ਦੇ ਅਗੇਂਸਟ ਜਦੋਂ ਸੰਘਰਸ਼ ਕੀਤਾ ਤਾਂ ਫਿਰ ਅਖੀਰ ਮੈਨੂੰ ਜੌਬ ਛੱਡਣੀ ਪਈ।
ਆਪਸ਼ਨ ਜਾਰੀ ਹੈ, ਕੋਈ ਫਰਕ ਨਹੀਂ ਪਿਆ। ਪੰਜਾਬ ਦੇ ਅੰਦਰ ਤੇ ਇਹ ਆਵਾਜ਼ ਆਉਂਦੀ ਹੈ, ਸੱਤਾ ਦੇ ਵੱਲੋਂ ਵੀ ਆਉਂਦੀ ਹੈ ਕਿ ਅੱਗੇ ਨਾਲੋਂ ਫਰਕ ਜ਼ਰੂਰ ਪਿਆ।
ਮੇਰੇ ਕੋਲੇ ਅਣਗਿਣਤ ਉਦਾਹਰਨਾਂ ਨੇ ਕਰਪਸ਼ਨ ਦੀਆਂ, ਲੁੱਟ ਦੀਆਂ। ਲੁੱਟ ਵੀ ਇਹੋ ਜਿਹੀ ਕਿ ਸ਼ਰੇਆਮ ਲੁੱਟ ਹੋ ਰਹੀ ਹੈ। ਸੋ ਨਸ਼ਿਆਂ ਦਾ ਮੁੱਦਾ ਵੀ ਉਵੇਂ ਖੜ੍ਹਾ ਹੈ। ਬੇਰੁਜ਼ਗਾਰੀ ਮੈਂ ਕਹਿੰਦਾ ਵੀ ਅੰਕੜਿਆਂ ਦੀ ਖੇਡ ਕਰਕੇ ਵਿਖਾਈ ਜਾਂਦੇ ਜੀ, 42,000 ਨੌਕਰੀਆਂ ਦੇਤੀਆਂ।
ਹੰਸ ਕਹਿੰਦੇ ਕਿ ਜੂਨ ਆ ਜਾਣ ਦਿਓ, ਅੱਜ ਤੋਂ ਬਾਅਦ ਇਹੀ ਪੈਰਾਂ ਨੂੰ ਹੱਥ ਲਾਉਣਗੇ।
ਜੋ BJP ਸੋਚਦੀ ਹੈ ਉਹ ਰਿਫਲੈਕਟ ਹੋ ਰਹੀ ਹੈ ਉਹਨਾਂ ਦੀ ਬੋਲੀ ਦੇ ਵਿੱਚੋਂ। ਪਰ ਹੁਣ ਜਿਵੇਂ ਉਹਨਾਂ ਦੀ ਖਿੱਚ ਦੇ ਨਾਲ ਉਹ ਗੱਲਾਂ ਬਾਹਰ ਆ ਰਹੀਆਂ ਤਾਂ ਉੱਥੋਂ ਪਤਾ ਲੱਗਦਾ ਕਿ BJP ਦੀ ਅੰਦਰੂਨੀ ਸੋਚ ਇਹੀ ਹੋਈ ਹੈ।
Lok Sabha ਹਲਕਾ faridkot ਤੇ ਇਸ ਦੇ ਨਾਲ ਨਾਲ ਪੂਰੇ ਪੰਜਾਬ ਦੀਆਂ ਬਾਕੀ ਸੀਟਾਂ, ਇਸ ਦੇ ਉੱਤੇ ਗੱਲਬਾਤ ਕਰਾਂਗੇ ਔਰ ਪੰਜਾਬ ਦੇ ਵਿੱਚ ਕਿਹੜੇ ਮੁੱਦੇ ਹੁਣ ਤੱਕ ਹੱਲ ਕਰ ਪਾਈਆਂ ਨੇ ਸਿਆਸੀ ਧਿਰਾਂ, ਸੱਤਾ ਧਿਰ, ਔਰ ਕਿਹੜੇ ਹਾਲੇ ਉੱਥੇ ਦੇ ਉੱਥੇ ਖੜੇ ਆ, ਇਸ ਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਗੱਲਬਾਤ ਕਰਨ ਲਈ ਹਾਜ਼ਰ ਨੇ ਮਹਿੰਦਰਪਾਲ ਸਿੰਘ ਲੂੰਬਾ। ਤੁਸੀਂ ਸਾਰੇ ਜਾਣਦੇ ਹੋ ਮੋਗੇ ਦੇ ਵਿੱਚ ਉਹ ਚਿਹਰਾ ਸੀ ਜਿਨ੍ਹਾਂ ਦਾ aam aadmi party ਦੇ ਇੱਕ ਵਿਧਾਇਕਾ ਨਾਲ ਵੀ ਜਿਹੜਾ ਵਿਵਾਦ ਸਾਹਮਣੇ ਨਿਕਲ ਕੇ ਆਇਆ ਸੀ, ਉਸ ਦਾ ਕੀ ਬਣਿਆ ਉਸ ਦੇ ਉੱਤੇ ਵੀ ਗੱਲ ਕਰਾਂਗੇ ਔਰ faridkot ਹਲਕੇ ਦੀ ਚੋਣ ਨੂੰ ਇਹ ਕਿਵੇਂ ਵੇਖਦੇ ਵੀ ਗੱਲ ਕਰਦੇ ਆ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਤੋਂ ਇਹ ਜਾਣਨਾ ਹੈ ਕਿ ਤੁਹਾਡਾ ਜਿਹੜਾ ਮੋਗੇ ਵਾਲਾ ਇਲਾਕਾ ਉਹ ਵੀ faridkot ਹਲਕੇ 'ਚ ਪੈਂਦਾ, ਸਾਰੇ ਜਾਣਦੇ ਆ। ਜਿੰਨੇ ਉਮੀਦਵਾਰ ਮੈਦਾਨ 'ਚ ਨਿੱਤਰੇ ਆ, ਤੁਹਾਨੂੰ ਕਿਸੇ ਤੋਂ ਆਸ ਲੱਗਦੀ ਹੈ ਜਾਂ ਫਿਰ ਜਿਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਕਿ ਵਿਰੋਧ ਵੀ ਹੈ, ਲੋਕਾਂ ਦੇ ਸਵਾਲ ਵੀ ਹੈ, ਇਹ ਸਾਰੇ ਕਾਸੇ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ ਜੀ, ਜਿਹੜਾ ਲੋਕਾਂ ਦਾ ਵਿਰੋਧ ਹੈ ਉਹ ਕਾਫੀ ਹੱਦ ਤੱਕ ਜਾਇਜ਼ ਹੈ। ਪਹਿਲੀ ਗੱਲ ਤਾਂ ਹੈਗੀ ਹੈ ਕਿ ਜਿਸ ਤਰ੍ਹਾਂ ਪਿਛਲੇ 5 ਸਾਲ ਦਾ ਤਜਰਬਾ ਰਿਹਾ ਸੀਗਾ ਲੋਕ ਸਭਾ ਹਲਕੇ ਦਾ ਫਰੀਦਕੋਟ ਦਾ, ਕਿ ਮੁਹੰਮਦ ਸਦੀਕ ਜੀ ਦੀ ਕਾਰਗੁਜ਼ਾਰੀ ਉਨੀ ਵਧੀਆ ਨਹੀਂ ਰਹੀ, ਐਕਟਿਵ ਨਹੀਂ ਰਹੇ, ਉਹ ਲੋਕਾਂ ਦੇ ਨਾਲ ਸੰਪਰਕ ਨਹੀਂ ਬਣ ਸਕਿਆ। ਸੇਮ ਜਿਹੜੀ karamjit anmol ਦੀ ਸਥਿਤੀ ਹੈ, ਇਹਦੀ ਜਿਹੜੀ ਪਹਿਲੀ ਗੱਲ ਤਾਂ ਚਲੋ ਸਿਟੀਜ਼ਨਸ਼ਿਪ ਨੂੰ ਅਸੀਂ ਜੇਕਰ ਪਾਸੇ ਛੱਡ ਦਈਏ ਤਾਂ ਜਿਹੜੀ ਵੱਡੀ ਗੱਲ ਇਹ ਆਉਂਦੀ ਵੀ ਇਹਦੇ ਅਗਲੇ 5 ਸਾਲ ਦੀਆਂ ਫਿਲਮਾਂ ਬੁੱਕ ਹੈ। 38 ਫਿਲਮਾਂ 'ਚ ਇਹ ਜਾਣੀ ਦੀ ਕਹਿ ਲਓਗੇ ਇਹਨੇ ਕੀਤੀਆਂ ਹੋਈਆਂ, ਤੇ ਇਹ ਅਗਲੇ 5 ਸਾਲ ਵਾਸਤੇ ਪੂਰੀ ਤਰ੍ਹਾਂ ਉਹਨਾਂ ਫਿਲਮਾਂ 'ਚ ਬੁੱਕ ਰਹੇਗਾ।
karamjit anmol ਨੂੰ ਜਦੋਂ ਸਵਾਲ ਵੀ ਕੀਤਾ ਗਿਆ ਨਾ ਕਿ ਤੁਸੀਂ ਬਾਹਰਲੇ ਹੋ ਜਾਂ ਫਿਰ ਇੱਥੇ ਕਿਵੇਂ ਵਿਚਰੋਗੇ ਆਉਣ ਵਾਲੇ ਸਮੇਂ 'ਚ, ਜਿਵੇਂ ਲੋਕਾਂ ਦੇ ਮਨ ਦਾ ਸਵਾਲ ਹੁੰਦਾ, ਉਹ ਕਹਿੰਦੇ ਮੈਂ ਕਿਹੜਾ ਚੰਨ ਤੇ ਰਹਿਣਾ, ਜਦੋਂ ਲੋਕ ਆਵਾਜ਼ ਮਾਰਨਗੇ ਮਸਲੇ ਹੱਲ ਹੋਣ ਤੱਕ ਮਤਲਬ ਹੋਣਾ ਚਾਹੀਦਾ, ਨਾ ਕਿ ਮੇਰੀ ਹਾਜ਼ਰੀ ਦਾ ਮਤਲਬ ਹੈ।
ਲੋਕ ਆਵਾਜ਼ ਮਾਰਨ ਦਾ ਮਤਲਬ ਇਹ ਨਹੀਂ ਵੀ ਲੋਕ ਪਹਿਲਾਂ ਆਵਾਜ਼ ਮਾਰਨ ਤੇ ਫੇਰ ਹੀ ਅਸੀਂ ਆਉਣਾ। ਜਿਹੜੇ ਸਾਡੇ ਚੁਣੇ ਨੁਮਾਇੰਦੇ ਉਹ ਤਾਂ 24 ਘੰਟੇ ਸਾਡੇ 'ਚ ਹਾਜ਼ਰ ਹੋਣੇ ਚਾਹੀਦੇ ਆ, ਸਾਡੇ ਆਵਾਜ਼ ਮਾਰਨ ਤੋਂ ਪਹਿਲਾਂ ਉਹ ਉੱਥੇ ਪਹੁੰਚੇ ਹੋਣੇ ਚਾਹੀਦੇ ਆ। ਸੋ ਕਹਿਣ ਤੋਂ ਭਾਵ ਕੀ ਆ ਕਿ ਜੇ ਅਸੀਂ ਲੋਕਾਂ ਨੇ ਚੁਣ ਕੇ ਵੀ ਆਵਾਜ਼ਾਂ ਹੀ ਮਾਰਨੀਆਂ ਤਾਂ ਫਿਰ ਉਹਨੂੰ ਚੁਣਨ ਦਾ ਕੀ ਫਾਇਦਾ ਜੀ। ਸੋ ਇਸ ਕਰਕੇ ਜੇ karamjit anmol, Hansraj Hans, ਇਹਨਾਂ ਨੂੰ ਮੈਂ ਨਹੀਂ ਸਮਝਦਾ ਕਿ ਵੀ ਇਹ ਲੋਕ ਆਗੂ ਹੈਗੇ ਆ। ਇਹ ਕਲਾਕਾਰ ਬਹੁਤ ਵਧੀਆ ਨੇ, ਉਹਨਾਂ ਦੇ ਕਲਾਕਾਰ ਦੇ ਤੌਰ 'ਤੇ ਲੋਕਾਂ 'ਚ ਇੱਜ਼ਤ ਵੀ ਬਹੁਤ ਹੈਗੀ ਇਹਨਾਂ ਦੀ, ਪਰ ਰਾਜਨੀਤੀ ਦੇ ਵਿੱਚ ਆ ਕੇ ਜਿਹੜਾ ਇਹਨਾਂ ਨੇ ਇਹ ਗਲਤੀ ਕੀਤੀ ਹੈ ਉਹ ਮੇਰੇ ਹਿਸਾਬ ਦੇ ਨਾਲ ਬਹੁਤ ਵੱਡੀ ਗਲਤੀ ਹੈ। ਇਹਨਾਂ ਨੂੰ ਨਹੀਂ ਰਾਜਨੀਤੀ ਦੇ ਵਿੱਚ ਆਉਣਾ ਚਾਹੀਦਾ।
ਪਰ ਤੁਸੀਂ ਤੇ ਆਪਣੇ ਮਨ ਦਾ ਵਿਚਾਰ ਰੱਖਤਾ ਕਿ ਇਹ ਕਲਾਕਾਰ ਵਜੋਂ ਤਾਂ ਠੀਕ ਹੈ ਪਰ ਸਿਆਸਤਦਾਨ ਨਹੀਂ। ਪਰ ਆਪਣੇ ਤੇ ਕਲਾਕਾਰ ਵਜੋਂ ਮੁੱਖ ਮੰਤਰੀ ਸਭ ਤੋਂ ਵੱਡੇ ਚਿਹਰੇ ਬਣੇ ਪਏ ਅੱਜ ਕੱਲ੍ਹ ਸਿਆਸਤਦਾਨ ਦੇ।
ਨਹੀਂ,
ਕਹਿੰਦੇ ਵੀ ਉਹਨਾਂ ਬਿਨਾਂ ਤੇ ਗੱਲ ਹੀ ਨਹੀਂ ਬਣਦੀ, ਕਹਿੰਦੇ ਸੰਸਦ 'ਚ ਵੀ bhagwant mann।
ਉਹ ਗਲਤੀ ਦਾ ਹਰਜਾਨਾ ਭੁਗਤੀ ਤਾਂ ਜਾਂਦੇ ਆ ਜੀ ਸਾਰੇ ਪੰਜਾਬੀ। ਉਹ ਇੱਕ ਕਲਾਕਾਰ 'ਤੇ ਭਰੋਸਾ ਕੀਤਾ, ਕਲਾਕਾਰ ਨਾਲੋਂ ਵੱਧ ਹੁਣ ਉਹ ਪੋਲੀਟੀਸ਼ੀਅਨ ਲੱਗਣ ਲੱਗ ਪਏ ਸੀ ਲੋਕਾਂ ਨੂੰ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਜਦੋਂ ਦੀ PPP party ਸ਼ੁਰੂ ਹੋਈ ਉਸ ਤੋਂ ਬਾਅਦ ਲਗਾਤਾਰ ਉਹ ਪੋਲੀਟਿਕਸ ਦੇ ਵਿੱਚ ਐਕਟਿਵ ਰਹੇ। ਉਹਨਾਂ ਦਾ ਕਲਾਕਾਰ ਵਾਲਾ ਚਿਹਰਾ ਜਿਹੜਾ ਉਹ ਕਹਿ ਲਓ ਕਿ ਮੱਧਮ ਪੈ ਚੁੱਕਿਆ ਸੀਗਾ, ਉਹਨਾਂ ਨੂੰ ਐਜ਼ ਏ ਰਾਜਨੀਤਿਕ ਲੋਕ ਦੇਖਣ ਲੱਗ ਪਏ ਸੀ। ਅਤੇ ਔਰ ਦੂਸਰੀ ਗੱਲ, ਅਕਾਲੀ ਕਾਂਗਰਸੀਆਂ ਤੋਂ ਉਮੀਦ ਖਤਮ ਹੋਣ ਕਰਕੇ ਇੱਕ ਤੀਸਰੀ ਆਪਸ਼ਨ ਹੀ ਇਹ ਬਚੀ ਸੀ। ਸੋ ਲੋਕਾਂ ਨੇ,
ਤੁਸੀਂ ਤਾਂ ਖੁਦ ਝੰਡਾ ਚੁੱਕਿਆ ਸੀ ਉਹਨਾਂ ਦਿਨਾਂ ਦੇ ਵਿੱਚ ਕਿ ਨਹੀਂ ਇਹਨਾਂ ਨੂੰ ਆਉਣਾ ਚਾਹੀਦਾ, ਬਾਕੀਆਂ ਤੋਂ ਅੱਕੇ ਪਏ ਆ।
ਮੈਂ ਤਾਂ 2010-11 ਤੋਂ ਜਦੋਂ ਦਾ ਅੰਨਾ ਅੰਦੋਲਨ ਚੱਲਿਆ ਸੀ ਨਾ ਜੀ, ਕਿਉਂਕਿ ਕਰਪਸ਼ਨ ਹੈ ਜਿਹੜੀ ਉਹ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੀ ਸੀਗੀ ਔਰ ਸਾਡੇ ਅੰਦਰ ਜਜ਼ਬਾ ਬੜਾ ਸੀ ਉਹਨਾਂ ਦਿਨਾਂ ਦੇ ਵਿੱਚ ਵੀ ਅਸੀਂ ਕਰਪਸ਼ਨ ਖਤਮ ਕਰਕੇ ਹਟਾਂਗੇ। ਅਤੇ 2011 ਦੇ ਵਿੱਚ ਅੰਨਾ ਅੰਦੋਲਨ ਦੇ ਨਾਲ ਅਸੀਂ ਤੁਰੇ, ਸਾਡੀ ਟੀਮ ਪੂਰੀ ਤੁਰੀ, ਇੱਥੇ ਸਿਵਲ ਸੁਸਾਇਟੀ ਬਣਾਈ ਅਸੀਂ। ਜਿੰਨੀ ਦੇਰ ਅੰਨਾ ਜੀ ਉੱਥੇ ਬੈਠਦੇ ਸੀ ਅਸੀਂ ਬਰਾਬਰ ਇੱਥੇ ਬੈਠਦੇ ਹੁੰਦੇ ਸੀ। ਉਸ ਤੋਂ ਬਾਅਦ ਜਦੋਂ ਪਾਰਟੀ ਦਾ ਗਠਨ ਹੋਇਆ, ਪੂਰੇ ਜੋਸ਼ ਦੇ ਨਾਲ ਪਾਰਟੀ ਦਾ ਗਠਨ ਕੀਤਾ, ਪਿੰਡਾਂ 'ਚ ਇਕਾਈਆਂ ਬਣਾਈਆਂ, ਸ਼ਹਿਰਾਂ ਦੀਆਂ ਇਕਾਈਆਂ ਬਣਾਈਆਂ, ਅਤੇ ਸਰਕਾਰ ਲਿਆਉਣ ਤੱਕ ਕਹਿ ਲਓ ਕਿ ਵੀ ਇੰਨੇ ਨੁਕਸਾਨ ਝੱਲੇ, ਮੈਨੂੰ ਸਸਪੈਂਡ ਤੱਕ ਕੀਤਾ ਗਿਆ ਅਕਾਲੀ ਸਰਕਾਰ ਵੱਲੋਂ, 2 ਵਾਰੀ ਮੇਰੀਆਂ ਬਦਲੀਆਂ ਹੋਈਆਂ। ਇੰਨੇ ਨੁਕਸਾਨ ਝੱਲ ਕੇ ਵੀ ਜਣੀ ਦੀ ਪੂਰੇ ਜੋਸ਼ ਦੇ ਵਿੱਚ ਸੀਗੇ ਕਿ ਇੱਕ ਵਾਰੀ ਸਾਡੀ ਸਰਕਾਰ ਆ ਲੈਣ ਦਿਓ, ਅਸੀਂ ਇਹਨਾਂ ਲੋਕਾਂ ਨੂੰ ਦਿਖਾ ਦਿਆਂਗੇ ਕਿ ਵੀ ਸਰਕਾਰਾਂ ਕਿਵੇਂ ਚੱਲਦੀਆਂ, ਕਰਪਸ਼ਨ ਕਿਵੇਂ ਖਤਮ ਹੁੰਦੀ ਹੈ।
ਤੇ ਸੁਪਨਾ ਪੂਰਾ ਹੋਇਆ ਫਿਰ?
ਤਾਰ-ਤਾਰ ਹੋ ਗਿਆ ਜੀ, ਚਕਨਾਚੂਰ ਹੋ ਗਿਆ ਸੁਪਨਾ।
ਪੂਰਾ ਤਾਂ ਕਾਹਦਾ ਹੋਣਾ ਸੀਗਾ? ਔਰ ਉਸੇ ਜਿਹੜਾ ਚਕਨਾਚੂਰ ਹੋਣ ਦਾ ਹੀ ਵਜ੍ਹਾ ਸੀ ਕਿ ਜਿਹੜਾ ਉਹ ਕਰਪਸ਼ਨ 'ਤੇ ਮੈਂ ਬੋਲਣਾ ਸ਼ੁਰੂ ਕੀਤਾ। ਕਰਪਸ਼ਨ 'ਤੇ ਬੋਲਣ ਦਾ ਖਮਿਆਜਾ ਮੈਨੂੰ ਭੁਗਤਣਾ ਪਿਆ, ਮੇਰੀ ਬਦਲੀ ਹੋਈ 200 ਕਿਲੋਮੀਟਰ ਦੂਰ, ਔਰ ਉਸ ਬਦਲੀ ਦੇ ਅਗੇਂਸਟ ਜਦੋਂ ਸੰਘਰਸ਼ ਕੀਤਾ ਤਾਂ ਫਿਰ ਅਖੀਰ ਮੈਨੂੰ ਜੌਬ ਛੱਡਣੀ ਪਈ। ਜੌਬ ਛੱਡ ਕੇ ਜਿਹੜਾ ਹੈਗਾ ਉਹ ਮੈਨੂੰ ਕਹਿ ਲਓ ਕਿ ਵੀ ਖੁੱਲ੍ਹ ਕੇ ਹੁਣ ਬੋਲ ਸਕਦਾ ਮੈਂ। ਉਦੋਂ ਪਹਿਲਾਂ ਮੈਨੂੰ ਜਾਣੀ ਦੀ ਬੋਲਣ ਦੀ ਵੀ ਮਨਾਹੀ ਕਰ ਦਿੱਤੀ ਗਈ ਸੀ।
ਤੁਹਾਡਾ ਜਦੋਂ ਇੱਕ ਵਿਵਾਦ ਖੜਾ ਹੁੰਦਾ ਜਾਂ ਤੁਹਾਡਾ ਕਹੀਏ ਜਾਂ ਫਿਰ ਨਾਲ ਵਿਧਾਇਕਾ ਦਾ ਲੈ ਲਈਏ, ਉਦੋਂ ਬੜੀਆਂ ਗੱਲਾਂ ਹੋਈਆਂ। ਉਦੋਂ ਬਾਅਦ ਤੇ ਇਹ ਵੀ ਪੋਸਟਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਕਿ ਜਿਹੜਾ ਬੰਦਾ ਕਰਪਸ਼ਨ ਦੇ ਖਿਲਾਫ ਉੱਠਿਆ ਸੀ, ਆਵਾਜ਼ ਚੁੱਕ ਰਿਹਾ ਸੀ, ਉਹ ਦੱਬ ਕਿਉਂ ਗਿਆ, ਉਹ ਚੁੱਪ ਕਿਉਂ ਕਰ ਗਿਆ?
ਮੈਂ ਚੁੱਪ ਨਹੀਂ ਕੀਤਾ ਜੀ। ਅਸਲ 'ਚ ਕਾਰਨ ਇਹ ਬਣਿਆ ਕਿ ਮੇਰੀ ਆਵਾਜ਼ ਉਸ ਵਿਵਾਦ ਤੋਂ ਬਾਅਦ ਮੱਧਮ ਪੈ ਗਈ, ਜਿਹੜੀ ਮੀਡੀਆ ਦੇ ਵਿੱਚ ਆਵਾਜ਼ ਆਈ ਹੋਈ ਨਹੀਂ। ਮੈਂ ਪਿਛਲੇ 6 ਮਹੀਨੇ ਤੋਂ 7 ਮਹੀਨੇ ਤੋਂ ਲਗਾਤਾਰ ਆਪਦੀ ਜਿਹੜੀ ਸੰਘਰਸ਼ ਉਵੇਂ ਚਲਾ ਰਿਹਾ। ਮੈਂ ਇੱਕ ਆਪਦਾ ਚੈਨਲ ਸ਼ੁਰੂ ਕੀਤਾ ਹੋਇਆ ਜਿਹਦੇ 'ਚ ਮੈਂ ਤਕਰੀਬਨ ਇਹਨਾਂ ਦੇ ਕਰਪਸ਼ਨ ਦੇ ਜੋ ਹੈ ਤਕਰੀਬਨ ਹਰ ਰੋਜ਼ ਹੀ ਕੋਈ ਨਾ ਕੋਈ ਨਵਾਂ ਲੈ ਕੇ ਆਉਂਦਾ।
ਕੀ ਤੁਹਾਨੂੰ ਲੱਗਦਾ ਹੈ ਕਿ ਅਜੇ ਵੀ ਕਰਪਸ਼ਨ ਜਾਰੀ ਹੈ, ਕੋਈ ਫਰਕ ਨਹੀਂ ਪਿਆ? ਪੰਜਾਬ ਦੇ ਅੰਦਰ ਤੇ ਇਹ ਆਵਾਜ਼ ਆਉਂਦੀ ਹੈ, ਸੱਤਾ ਦੇ ਵੱਲੋਂ ਵੀ ਆਉਂਦੀ ਹੈ, ਕੁਛ ਮੀਡੀਆ ਅਦਾਰਿਆਂ ਵੱਲੋਂ ਵੀ, ਕਿ ਅੱਗੇ ਨਾਲੋਂ ਫਰਕ ਜ਼ਰੂਰ ਪਿਆ। ਪਹਿਲਾਂ ਤਾਂ ਲੁਟੇਰੇ ਬਹੁਤ ਸੀ ਸਰਕਾਰੀ ਦਫ਼ਤਰਾਂ 'ਚ, ਹੋਰਨਾਂ ਪਾਸਿਆਂ 'ਚ, ਵਿਧਾਇਕ ਬਹੁਤ ਲੁੱਟਦੇ ਸੀ, ਪਰ ਹੁਣ ਅਸੀਂ ਲੁੱਟ ਨਹੀਂ ਰਹੇ, ਲੁੱਟ ਤੋਂ ਬਚਾ ਰਹੇ ਹਾਂ ਲੋਕਾਂ ਨੂੰ।
ਮੇਰੇ ਕੋਲੇ ਅਣਗਿਣਤ ਉਦਾਹਰਨਾਂ ਨੇ ਕਰਪਸ਼ਨ ਦੀਆਂ, ਲੁੱਟ ਦੀਆਂ। ਲੁੱਟ ਵੀ ਇਹੋ ਜਿਹੀ ਕਿ ਸ਼ਰੇਆਮ ਲੁੱਟ ਹੋ ਰਹੀ ਹੈ। ਸਾਡੇ ਸਿਵਲ ਹਸਪਤਾਲ ਮੋਗੇ ਦੇ ਵਿੱਚ, ਬੱਸ ਸਟੈਂਡ ਮੋਗੇ ਦੇ ਵਿੱਚ, ਸਬਜ਼ੀ ਮੰਡੀ ਮੋਗਾ ਦੇ ਵਿੱਚ ਹਲੇ ਵੀ ਵਿਵਾਦ ਚੱਲ ਰਿਹਾ। ਕੱਲ੍ਹ ਹੀ ਹਲੇ ਉਹਦਾ ਫੈਸਲਾ ਹੋ ਕੇ ਹਟਿਆ ਕਿ ਉੱਥੇ ਗੁੰਡਾ ਪਰਚੀ ਵਸੂਲ ਕੀਤੀ ਜਾ ਰਹੀ ਹੈ। ਜਿੱਥੇ 15 ਰੁਪਏ ਇੱਕ ਰੇਹੜੀ ਦੇ ਚਾਰਜ ਵਸੂਲ ਹੋਣੇ, ਉੱਥੇ 80-80 ਰੁਪਏ ਵਸੂਲ ਹੋ ਰਹੇ ਆ। ਸੋ ਇੱਕ ਬੰਦਾ ਜਾਣੀ ਦੀ 5 ਗੁਣਾ ਵੱਧ ਪਰਚੀ ਫੀਸ, ਗੁੰਡਾ ਪਰਚੀ ਹੈ ਜਿਹੜੀ, ਉਹ ਕਟਵਾ ਰਿਹਾ।
ਇਹਨਾਂ ਸਾਰੀ ਹੋ ਰਹੀ ਕਰਪਸ਼ਨ ਦੇ ਸਬੂਤ ਤੁਹਾਨੂੰ ਮਿਲ ਜਾਂਦੇ ਆ ਜਾਂ ਫਿਰ ਤੁਹਾਨੂੰ ਆ ਕੇ ਕੋਈ ਗੱਲ ਦੱਸਦਾ ਕਿ ਇਸ ਤਰ੍ਹਾਂ ਚੱਲ ਰਿਹਾ?
ਨਹੀਂ ਜੀ, ਮੇਰੇ ਕੋਲ ਤਕਰੀਬਨ ਸਾਰਾ ਪਤਾ ਹੈ, ਕਿਉਂਕਿ ਮੈਂ ਕਾਫੀ ਸਮੇਂ ਤੋਂ, ਜਦੋਂ ਦਾ ਮੈਂ ਜੌਬ ਦੇ ਵਿੱਚ ਸੀਗਾ, ਜਦੋਂ ਮੇਰੇ ਚਾਚਾ ਜੀ ਅਮਰੀਕਾ ਤੋਂ ਆਏ, ਉਹਨਾਂ ਨੂੰ ਰਜਿਸਟਰੀ ਕਰਾਉਣੀ ਪਈ ਤਾਂ ਉਦੋਂ ਤੋਂ ਤਹਿਸੀਲਦਾਰ ਨੇ ਪੈਸੇ ਲੈ ਲਏ ਸੀ। ਇਹ 2022 ਦੀ ਗੱਲ ਹੈ, ਅਕਤੂਬਰ 2022 ਦੀ। ਮੈਂ ਉਦੋਂ ਦਾ ਹੀ ਬੋਲ ਰਿਹਾ ਔਰ ਇਹ ਜਿਹੜਾ ਮੇਰੇ ਨਾਲ ਵਿਧਾਇਕਾ ਦਾ ਵਿਵਾਦ ਹੋਇਆ, ਉਹਦਾ ਮੁੱਢ ਉੱਥੋਂ ਹੀ ਵੱਜਿਆ ਸੀ ਕਿ ਮੈਂ ਉੱਥੇ ਬੋਲਣਾ ਸ਼ੁਰੂ ਕੀਤਾ, ਮੈਂ ਤਹਿਸੀਲਦਾਰ ਦੀ ਬਦਲੀ ਕਰਵਾਈ। ਉਹ 15 ਦਿਨਾਂ ਬਾਅਦ ਤਹਿਸੀਲਦਾਰ ਫਿਰ ਵਾਪਸ ਉੱਤੇ ਆ ਗਿਆ, ਜਿਸ ਨੂੰ ਲੈ ਕੇ ਮੈਂ ਖਿੱਝ ਗਿਆ। ਫਿਰ ਮੈਂ ਇਹਨਾਂ ਨੂੰ ਵਾਰਨਿੰਗ ਦਿੱਤੀ ਵੀ ਤੁਸੀਂ ਜੇ ਇੱਦਾਂ ਹੀ ਚਲਾਉਣਾ ਤਾਂ ਵੀ ਮੈਂ ਤੁਹਾਨੂੰ ਨੰਗੇ ਕਰੂੰਗਾ। ਜਦੋਂ ਇਹ ਗੱਲ ਮੈਂ ਕਹਿਤੀ, ਉਸ ਤੋਂ ਬਾਅਦ ਮੇਰੀ ਫਿਰ ਬਦਲੀ ਹੋਈ।
ਕੋਈ ਕਹਿੰਦੇ ਆ ਕਿ ਜਦੋਂ ਨਾ ਕੋਈ ਬੰਦਾ ਚੱਲ ਹੀ ਪਿਆ ਘਰੋਂ, ਜਿੱਥੇ ਮਰਜ਼ੀ ਰਹਿੰਦਾ ਹੋਵੇ, ਪੰਜਾਬ 'ਚ ਨੌਕਰੀ ਹੀ ਕਰਨੀ ਹੈ, ਬਦਲੀ ਕੋਈ ਵੱਡਾ ਮਸਲਾ ਨਹੀਂ। ਇੱਕ ਉਹ ਵੀ ਹੁੰਦੀ ਹੈ ਧਿਰ ਸੋਚਦੀ ਹੈ ਇਸ ਤਰ੍ਹਾਂ। ਤੁਹਾਨੂੰ ਕਿਉਂ ਲੱਗਿਆ ਕਿ ਬਦਲੀ ਵੱਡਾ ਮਸਲਾ ਹੈ?
ਦੇਖੋ ਜੀ, ਬਦਲੀ ਮੇਰੀਆਂ ਪਹਿਲਾਂ ਵੀ ਬਦਲੀਆਂ ਹੋਈਆਂ, ਮੈਂ ਕਦੇ ਕੋਈ ਉਹ ਨਹੀਂ ਕੀਤਾ। ਬਹੁਤ ਵਾਰੀ ਬਦਲੀਆਂ ਹੋਈਆਂ ਮੁਲਾਜ਼ਮ। ਮੈਂ ਪਿਛਲੇ 26 ਸਾਲ ਦੇ ਦੌਰਾਨ ਮੇਰੀਆਂ ਘੱਟੋ ਘੱਟ 7-8 ਵਾਰੀ ਬਦਲੀਆਂ ਹੋਈਆਂ, ਪਰ ਮੈਂ ਸਿਰਫ 2 ਬਦਲੀਆਂ 'ਤੇ ਹੀ ਰੌਲਾ ਪਾਇਆ।
ਇੱਕ ਤਾਂ ਜਿਹੜੀ ਮੇਰੀ 2017 ਦੇ ਵਿੱਚ ਬਦਲੀ ਕੀਤੀ ਗਈ ਸੀਗੀ, ਜਦੋਂ ਮੇਰੀ ਚੋਣਾਂ ਤੋਂ ਪਹਿਲਾਂ faridkot ਭੇਜਿਆ ਗਿਆ ਸੀ ਮੈਨੂੰ, ਉਦੋਂ ਮੈਂ ਰੌਲਾ ਪਾਇਆ ਕਿਉਂਕਿ ਉਹ ਬਿਲਕੁਲ ਗਲਤ ਕੀਤੀ ਗਈ ਸੀ, ਕਿਉਂਕਿ ਮੈਂ ਕਿਸੇ ਪਾਰਟੀ ਦੇ ਵਿੱਚ ਕੋਈ ਹਿੱਸਾ ਨਹੀਂ ਸੀ ਲੈ ਰਿਹਾ ਉਸ ਵੇਲੇ। ਫਿਰ ਦੂਸਰੀ ਜਿਹੜੀ ਆਹ ਹੁਣ ਬਦਲੀ ਹੋਈ, ਜਿਹਦੇ ਵਿੱਚ ਜਿਹੜਾ ਮੈਨੂੰ 200 ਕਿਲੋਮੀਟਰ ਦੂਰ ਬਿਨਾਂ ਕਿਸੇ ਸ਼ਿਕਾਇਤ ਤੋਂ ਸਿੱਟਿਆ ਗਿਆ, ਔਰ ਸਭ ਤੋਂ ਵੱਡੀ ਉਹਦੇ 'ਚ ਗੱਲ ਜਿਹੜੀ ਮੇਰੇ ਨਾਲ ਧੋਖਾ ਕੀਤਾ ਗਿਆ ਉਹ ਇਹ ਕਿ ਮੇਰੀ ਬਦਲੀ ਆਮ ਬਦਲੀਆਂ ਦੇ ਵਿੱਚ ਕੀਤੀ ਗਈ, ਵੀ ਜਿਸ ਤਰ੍ਹਾਂ ਆਪਾਂ ਅਪਲਾਈ ਕਰਕੇ ਨਹੀਂ ਕਰਦੇ ਵੀ ਮੈਂ ਅਪਲਾਈ ਕੀਤਾ, ਜਦ ਕਿ ਮੈਂ ਅਪਲਾਈ ਕੀਤਾ ਹੀ ਨਹੀਂ ਸੀਗਾ, ਨਾ ਹੀ ਮੇਰਾ ਸਟੇ ਬਣਦਾ ਸੀਗਾ, 1 ਸਾਲ ਤੋਂ ਘੱਟ ਦਾ ਮੇਰਾ ਸਟੇ ਸੀਗਾ। ਸੋ ਕਿਸੇ ਵੀ ਤਰੀਕੇ ਦੇ ਨਾਲ ਉਹ ਬਦਲੀ ਜਿਹੜੀ ਕਾਨੂੰਨਨ ਜਾਇਜ਼ ਨਹੀਂ ਠਹਿਰਾਈ ਜਾ ਸਕਦੀ ਸੀ। ਉਹ ਮੇਰੇ ਨਾਲ ਸ਼ਰੇਆਮ ਧੱਕਾ ਕੀਤਾ ਗਿਆ ਸੀ ਔਰ ਮੈਨੂੰ ਪਤਾ ਸੀ ਵੀ ਉਹ ਕਿਉਂ ਹੋਈ ਆ, ਇਸ ਕਰਕੇ ਜਿਹੜਾ ਉਹ ਰੌਲਾ ਪਾ ਰਹੇ ਸੀ ਅਸੀਂ।
ਇੱਕ ਪਾਸੇ ਤਾਂ ਚਲੋ ਤੁਹਾਡਾ ਨਿੱਜੀ ਤੌਰ ਦੇ ਉੱਤੇ ਮਸਲੇ ਬਣਦੇ ਰਹੇ, ਤੁਸੀਂ ਅਜੇ ਸੇਵਾ ਮੁਕਤੀ ਦੇ ਤੁਹਾਡੇ 6-7 ਸਾਲ ਹੋਰ ਸੇਵਾ ਦੇ ਪਏ ਸੀ, ਤੁਸੀਂ ਪਹਿਲਾਂ ਹੀ ਆ ਜਿਹੜੀ ਰਿਟਾਇਰਮੈਂਟ ਲੈ ਲੈਂਦੇ ਹੋ। ਇਸ ਤੋਂ ਇਲਾਵਾ ਜੇਕਰ ਲੋਕ ਸਭਾ ਹਲਕਾ faridkot ਦੀ ਅਸੀਂ ਗੱਲ ਕਰੀਏ, ਤੁਹਾਨੂੰ ਕੀ ਲੱਗਦਾ ਕਿ ਕਿਹੋ ਜਿਹਾ ਉਮੀਦਵਾਰ ਨੁਹਾਰ ਬਦਲ ਸਕਦਾ, ਜਿਹੜੇ ਕੰਮ ਅੜੇ ਹੋਏ ਆ ਜਾਂ ਚਾਹੇ ਉਹ ਕਰਪਸ਼ਨ ਹੈ, ਨਸ਼ਾ ਹੈ, ਹੋਰ ਮੁੱਦੇ ਹੈ, ਉਹ ਤਾਂ ਹੱਲ ਹੋ ਸਕਦੇ ਆ ਜੇ ਸਾਨੂੰ ਇਸ ਤਰ੍ਹਾਂ ਦਾ ਐਮਪੀ ਚਾਹੀਦਾ?
ਦੇਖੋ ਜੀ, ਲੋਕਲ ਕੈਂਡੀਡੇਟ ਹੋਵੇ, ਰਾਜਨੀਤੀ ਦੇ ਨਾਲ ਉਹਦਾ ਰਿਸ਼ਤਾ ਹੋਵੇ, ਕਿਉਂਕਿ ਜਿਹੜਾ ਰਾਜਨੀਤਿਕ ਬੰਦਾ ਹੈਗਾ ਉਹ ਮਸਲਿਆਂ ਨੂੰ ਸਮਝਦਾ ਹੁੰਦਾ। ਉਹ ਬੰਦੇ ਨੂੰ ਜਿਹੜਾ ਮਸਲਿਆਂ ਨਾਲ ਨੂੰ ਸਮਝਣਾ ਅਤੇ ਉਹਨਾਂ ਦੇ ਨਾਲ ਨਜਿੱਠਣਾ ਚੰਗੀ ਤਰ੍ਹਾਂ ਆਉਂਦਾ ਹੁੰਦਾ। ਜਿਹੜਾ ਦੂਸਰੇ ਖੇਤਰ ਦੇ ਵਿੱਚੋਂ ਕੋਈ ਬੰਦਾ ਰਾਜਨੀਤੀ ਦੇ ਵਿੱਚ ਆਉਂਦਾ, ਜਿਵੇਂ ਮੈਂ ਸਮਾਜ ਸੇਵਕ ਸੀਗਾ, ਮੈਂ ਰਾਜਨੀਤੀ 'ਚ ਚਲਾ ਜਾਵਾਂ, ਮੈਨੂੰ ਪਤਾ ਵੀ ਮੈਂ ਸੋਸ਼ਲ ਜਿਵੇਂ ਸਮਾਜ ਦੇ ਵਿੱਚ ਕੰਮ ਕਰਦਾ ਰਿਹਾ, ਮੈਂ ਉਸ ਤਰੀਕੇ ਨਾਲ ਕੰਮ ਕਰੂੰ, ਮੈਂ ਛੇਤੀ ਕੋਈ ਹਾਰ ਕੇ ਘਰੇ ਬੈਠ ਜੂ, ਕਿਉਂਕਿ ਮੈਨੂੰ ਰਾਜਨੀਤੀ ਨਹੀਂ ਆਉਂਦੀ। ਸੋ ਰਾਜਨੀਤੀ ਜਿਹੜੀ ਹੈਗੀ ਆ ਉਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਸਥਿਤੀਆਂ ਨੂੰ ਸਮਝਣਾ, ਪਲੈਨਿੰਗ ਕਰਨਾ, ਵਿਕਾਸ ਦਾ ਡਿਵੈਲਪਮੈਂਟ ਦਾ ਖਾਕਾ ਤਿਆਰ ਕਰਨਾ, ਇਹਦੇ ਲਈ ਇੱਕ ਵਧੀਆ ਦਿਮਾਗ, ਰਾਜਨੀਤਿਕ ਦਿਮਾਗ ਹੋਣਾ ਚਾਹੀਦਾ ਔਰ ਮੈਂ ਸਮਝਦਾ ਕਿ ਵੀ ਉਹ ਸਾਡੇ ਕਲਾਕਾਰਾਂ ਕੋਲੇ ਤਾਂ ਹੈ ਨਹੀਂਗਾ।
ਜਿਹੜੇ ਆ ਦੋ ਕਲਾਕਾਰ ਚਿਹਰੇ ਆ, ਜਿਵੇਂ karamjit anmol ਦੀ ਤਾਂ ਗੱਲ ਕੀਤੀ ਹੈ, hans raj hans ਦਾ ਜਿਹੜਾ ਵਿਰੋਧ ਹੋ ਰਿਹਾ ਉਹਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਜਿਵੇਂ ਉਹਨਾਂ ਨੂੰ ਘੇਰਨਾ ਸ਼ੁਰੂ ਕੀਤਾ, ਦੂਜੇ ਪਾਸੇ ਮੋੜਵੇਂ ਜਵਾਬ ਵੀ hans raj hans ਵੱਲੋਂ ਆਉਣੇ ਸ਼ੁਰੂ ਹੋ ਗਏ ਆ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ ਜੀ, ਪ੍ਰੋਟੈਸਟ ਕਰਨਾ ਹਰ ਇੱਕ ਦਾ ਰਾਈਟ ਹੈ ਔਰ ਜੋ ਕੁਛ ਕਿਸਾਨਾਂ ਦੇ ਨਾਲ ਹੋਇਆ ਪਹਿਲਾਂ ਕਿਸਾਨ ਅੰਦੋਲਨ 1 ਦੇ ਦੌਰਾਨ ਅਤੇ ਹੁਣ ਕਿਸਾਨ ਅੰਦੋਲਨ 2 ਦੇ ਦੌਰਾਨ, ਕਿਸ ਤਰ੍ਹਾਂ ਉਹਨਾਂ ਦੇ ਉੱਤੇ ਜਿਹੜਾ ਉਹ ਆਂਸੂ ਗੋਲੇ ਸਿੱਟੇ ਗਏ, ਉਹਨਾਂ 'ਤੇ ਫਾਇਰਿੰਗ ਤੱਕ ਕੀਤੀ ਗਈ, ਸਾਡਾ ਇੱਕ ਨੌਜਵਾਨ ਦੀ ਡੈਥ ਹੋਈ। ਸੋ ਉਹ ਜਿਹੜਾ ਜੇਕਰ ਅਸੀਂ ਅੱਜ ਸਿਰਫ ਉਹਨਾਂ ਦੇ ਵਿਰੋਧ ਨੂੰ ਦੇਖਦੇ ਹਾਂ ਤਾਂ ਫਿਰ ਉਹ ਜਾਇਜ਼ ਨਹੀਂ ਲੱਗਦਾ, ਪਰ ਜੇਕਰ ਅਸੀਂ ਪਿਛਲੇ ਘਟਨਾਕ੍ਰਮ ਨੂੰ ਦੇਖਦੇ ਹਾਂ ਤਾਂ ਫਿਰ ਉਹ ਜਾਇਜ਼ ਤੋਂ ਵੀ ਜਾਇਜ਼ ਲੱਗਦਾ। ਸੋ ਇਸ ਕਰਕੇ ਸਵਾਲ ਪੁੱਛਣ ਦਾ ਸਹੀ ਮੌਕਾ ਇਹੀ ਹੁੰਦਾ। ਲੋਕਾਂ ਕੋਲ ਹਥਿਆਰ ਕੀ ਆ? ਅਸੀਂ ਕਿਹੜਾ AK-47 ਚੱਕੀ ਫਿਰਦੇ ਲੋਕ। ਲੋਕਾਂ ਨੇ ਤਾਂ ਇਲੈਕਸ਼ਨ ਦੇ ਦੌਰਾਨ ਹੀ ਆਪਦੇ ਜਿਹੜੇ ਗੁੱਭ ਗੁਹਾਟ ਕੱਢਣੇ ਆ, ਸਵਾਲ ਪੁੱਛਣੇ ਆ। ਸੋ ਪੁੱਛ ਰਹੇ ਆ, ਉਹਨਾਂ ਦੇ ਜਵਾਬ ਦੇਣੇ ਬਣਦੇ ਆ।
ਪਰ ਉਧਰੋਂ hans raj hans ਕਹਿੰਦੇ ਕਿ ਜੂਨ ਆ ਜਾਣ ਦਿਓ, ਆ 2-3 ਜੂਨ ਦੇ ਨਾਂ ਲੈਂਦੇ ਆ, ਕਹਿੰਦੇ ਉਸ ਤੋਂ ਬਾਅਦ ਇਹੀ ਪੈਰਾਂ ਨੂੰ ਹੱਥ ਲਾਉਣਗੇ।
ਸੋ ਹੰਸਰਾਜ ਇਹ ਤਾਂ ਜੀ ਜੋ ਫਿਰ ਬੀਜੇਪੀ ਦੀ ਸੋਚ ਹੈ, ਜੋ ਬੀਜੇਪੀ ਸੋਚਦੀ ਹੈ, ਉਹ ਰਿਫਲੈਕਟ ਹੋ ਰਹੀ ਹੈ ਉਹਨਾਂ ਦੀ ਬੋਲੀ ਦੇ ਵਿੱਚੋਂ। ਬੀਜੇਪੀ ਦੀ ਸੋਚ ਸ਼ੁਰੂ ਤੋਂ ਹੀ ਇਦਾਂ ਦੀ ਰਹੀ ਹੈ। ਹੰਸਰਾਜ ਹੰਸ ਇੱਕ ਵਧੀਆ ਪੋਲਾਈਟ ਬੰਦਾ ਆਪਾਂ ਨੂੰ ਲੱਗਦਾ ਸੀ, ਪਰ ਹੁਣ ਜਿਵੇਂ ਉਹਨਾਂ ਦੀ ਖਿੱਚ ਦੇ ਨਾਲ ਉਹ ਗੱਲਾਂ ਬਾਹਰ ਆ ਰਹੀਆਂ, ਤਾਂ ਉੱਥੋਂ ਪਤਾ ਲੱਗਦਾ ਕਿ ਬੀਜੇਪੀ ਦੀ ਅੰਦਰੂਨੀ ਸੋਚ ਇਹੀ ਹੋਈ ਹੈ।
ਪੰਜਾਬ ਪੱਧਰ ਦੇ ਉੱਤੇ ਕਿਹੜੇ ਮਸਲੇ ਤੁਹਾਨੂੰ ਲੱਗਦਾ ਕਿ ਅਜੇ ਉੱਥੇ ਦੇ ਉੱਥੇ ਖੜੇ ਆ? ਬਦਲਾਅ ਜਿਹੜਾ ਸ਼ਬਦ ਦਿੱਤਾ ਗਿਆ ਸੀ, ਉਹ ਬਦਲਿਆ ਕੁਝ ਨਹੀਂ?
ਦੇਖੋ ਜੀ, ਸਭ ਤੋਂ ਵੱਡਾ ਮੁੱਦਾ ਨਸ਼ਿਆਂ ਦਾ। ਅਸੀਂ 3 ਮਹੀਨਿਆਂ 'ਚ ਲੋਕਾਂ ਨਾਲ ਵਾਅਦਾ ਕੀਤਾ ਸੀ ਵੀ 3 ਮਹੀਨਿਆਂ ਦੇ ਵਿੱਚ ਅਸੀਂ ਨਸ਼ੇ ਖਤਮ ਕਰ ਦਿਆਂਗੇ। 3 ਮਹੀਨਿਆਂ ਦੇ ਵਿੱਚ ਅਸੀਂ ਕੀ, 3 ਸਾਲ ਹੋਣ ਚੱਲਿਆ, 2 ਸਾਲ ਤੋਂ ਤਾਂ ਉੱਤੇ ਦਾ ਸਮਾਂ ਹੋ ਗਿਆ, ਅਸੀਂ ਕੋਈ ਬੇਸਿਕ ਇਨਫਰਾਸਟ੍ਰਕਚਰ ਹੀ ਨਹੀਂ ਖੜਾ ਕੀਤਾ। ਨਾ ਅਸੀਂ ਕੋਈ ਭਰਤੀ ਕੀਤੀ, ਨਾ ਅਸੀਂ ਜਿਹੜੇ ਰੀਹੈਬਿਲੀਟੇਸ਼ਨ ਸੈਂਟਰ ਬਣਾਏ, ਨਾ ਕੋਈ ਅਸੀਂ ਕੋਈ ਪਲੈਨਿੰਗ ਹੀ ਹੈ ਨਹੀਂ। ਸੋ ਨਸ਼ਿਆਂ ਦਾ ਮੁੱਦਾ ਵੀ ਉਵੇਂ ਖੜਾ ਹੈ। ਬੇਰੁਜ਼ਗਾਰੀ, ਮੈਂ ਕਹਿੰਦਾ ਵੀ ਅੰਕੜਿਆਂ ਦੀ ਖੇਡ ਕਰਕੇ ਵਿਖਾਈ ਜਾਂਦੇ ਜੀ 42,000 ਨੌਕਰੀਆਂ ਦੇਤੀਆਂ। ਉਹਨਾਂ ਦੇ ਵਿੱਚੋਂ ਜੇ ਹਾਰਡਲੀ ਅਸੀਂ ਦੇਖਿਆ ਜਾਵੇ ਤਾਂ 2000, 2500 ਜਾਂ 3000 ਬੰਦਾ ਜਿਹੜਾ ਰੈਗੂਲਰ ਹੋਇਆ। ਅਦਰਵਾਈਜ਼ ਉਹਨਾਂ ਦੇ ਦੂਜਿਆਂ ਦੇ ਲੀਅਨ ਚੇਂਜ ਕੀਤੇ ਆ ਵੀ ਉਹਨਾਂ ਨੂੰ ਰੈਗੂਲਰ ਵਾਲੀ ਕੈਟਾਗਰੀ 'ਚ ਪਾ ਲਿਆ, ਤਨਖਾਹ ਉਹਨਾਂ ਦੀ 2000, 2500, 3000 ਵੱਧ ਗਈ। ਕਈ ਤਾਂ ਹਾਲੇ ਤੱਕ ਜਿਹੜੇ ਉਹ ਆਰਡਰਾਂ ਨੂੰ ਵੇਟ ਕਰੀ ਜਾਂਦੇ ਆ। ਸੋ ਇਹਦੇ ਵਿੱਚ ਵੀ ਜੇਕਰ ਉਹ ਅੰਕੜੇ ਸਹੀ ਇਕੱਠੇ ਕੀਤੇ ਜਾਣ ਤਾਂ ਬੇਰੁਜ਼ਗਾਰੀ ਦਾ ਮੁੱਦਾ ਵੀ ਉਦਾਂ ਦਾ ਉਦਾਂ ਹੀ ਹੈ, ਸੋ ਨਸ਼ਿਆਂ ਦਾ ਮੁੱਦਾ ਵੀ ਉਦਾਂ ਹੀ ਹੈ। ਸੋ ਮੁੱਦੇ ਤਾਂ ਸਾਰੇ ਉਵੇਂ ਦੇ ਉਵੇਂ, ਕਰਪਸ਼ਨ ਵੀ ਉਵੇਂ।
ਸਰਕਾਰ ਕਹਿੰਦੀ ਹੈ ਕਿ ਬਾਕੀ ਪਾਰਟੀਆਂ ਨਾ ਅਖੀਰਲੇ ਦਿਨਾਂ 'ਚ ਆ ਕੇ 6 ਮਹੀਨੇ ਥੋੜੀਆਂ ਬਹੁਤੀਆਂ ਨੌਕਰੀਆਂ ਦਿੰਦੇ ਸੀ, ਅਸੀਂ ਪਹਿਲੀਆਂ 24 ਮਹੀਨਿਆਂ ਦੇ ਵਿੱਚ 40,000 ਤੋਂ ਵੱਧ ਨੌਕਰੀਆਂ ਦੱਸਦੇ ਆ ਕਿ ਸਰਕਾਰੀ ਦਿੱਤੀਆਂ। ਤੁਸੀਂ ਤੇ ਆਪ ਉਸੇ ਮਹਿਕਮਿਆਂ ਦੇ ਵਿੱਚੋਂ ਆਏ ਹੋ, ਸਰਕਾਰੀ ਨੌਕਰੀ ਤੋਂ ਆਏ ਹੋ, ਤੁਹਾਨੂੰ ਲੱਗਦਾ ਨਹੀਂ ਕਿ 40,000 ਨੂੰ ਮਿਲਿਆ ਰੁਜ਼ਗਾਰ?
ਮੈਂ ਦੱਸਾਂ ਜੀ, 1997 ਦੇ ਵਿੱਚ ਬਾਦਲ ਦੀ ਸਰਕਾਰ ਸੀ ਸ਼ਾਇਦ, ਹਨਾ ਜੀ, ਉਹ ਆਏ ਆਏ ਸੀਗੇ ਤੇ ਉਹਨਾਂ ਨੇ ਆਉਣ ਸਾਰ ਹੀ ਪਹਿਲੇ 1 ਸਾਲ ਦੇ ਵਿੱਚ ਹੀ ਘੱਟੋ ਘੱਟ 10,000 ਜਿਹੜੀਆਂ ਹੈਗੀਆਂ ਨੌਕਰੀਆਂ ਦਿੱਤੀਆਂ ਸੀ ਔਰ ਮੈਂ ਉਹਦੇ ਵਿੱਚ ਭਰਤੀ ਹੋਇਆ ਸੀਗਾ। ਔਰ 2001 ਦੇ ਵਿੱਚ ਵੀ ਬਾਦਲ ਦੀ ਸਰਕਾਰ ਸੀਗੀ, ਜਦੋਂ ETT ਦੀਆਂ ਭਰਤੀਆਂ ਹੋਈਆਂ ਸੀ ਬਹੁਤ ਵੱਡੇ ਪੱਧਰ ਤੇ। ਸੋ ਕਹਿਣ ਤੋਂ ਭਾਵ ਕੀ ਹੈ ਕਿ ਵੀ ਇਹ ਸਿਰਫ ਇੱਕ ਜਿਸ ਤਰ੍ਹਾਂ ਮੋਦੀ ਕਹਿ ਰਿਹਾ ਨਾ ਵੀ 2014 ਤੋਂ ਬਾਅਦ ਹੀ ਇੰਡੀਆ ਜਿਹੜਾ ਹੈਗਾ ਆਜ਼ਾਦ ਹੋਇਆ, ਭਾਰਤ ਆਜ਼ਾਦ ਹੋਇਆ, ਉਸੇ ਤਰ੍ਹਾਂ ਹੀ bhagwant mann ਨੂੰ ਇੱਕ ਬਹੁਤ ਵੱਡਾ ਵਹਿਮ ਹੋ ਗਿਆ ਕਿ ਵੀ ਸਰਕਾਰ ਅਸੀਂ ਹੀ ਚਲਾ ਰਹੇ ਹਾਂ, ਇਸ ਤੋਂ ਪਹਿਲਾਂ ਕਿਸੇ ਜਿਹੜਾ ਸਰਕਾਰ ਕਿਸੇ ਨੂੰ ਚਲਾਉਣੀ ਹੀ ਨਹੀਂ ਆਉਂਦੀ ਸੀ। ਸੋ ਇੱਕ ਵਹਿਮ ਹੈ, ਇਹ ਤਕਰੀਬਨ ਇਹ ਕਹਿ ਲਓ ਕਿ ਵੀ ਘਾਤਕ ਹੁੰਦਾ। ਜਿਹਨੂੰ ਇਹ ਵਹਿਮ ਹੋ ਜਾਏ, ਉਹ ਬੰਦੇ ਦਾ ਰਾਜਨੀਤਿਕ ਕੈਰੀਅਰ ਹੈ ਜਿਹੜਾ ਉਹ ਖਾਤਮੇ ਵੱਲ ਚਲਾ ਜਾਂਦਾ ਹੈ।
ਜੀ, ਬਹੁਤ ਸ਼ੁਕਰੀਆ। ਤੇ ਸਨ ਸਾਡੇ ਨਾਲ ਮਹਿੰਦਰਪਾਲ ਸਿੰਘ ਲੂੰਬਾ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ ਔਰ ਸਿਆਸਤ ਬਾਰੇ ਸੋਚਦੇ ਕੀ ਹੈ। ਜਿੱਥੋਂ ਤੱਕ ਰਹੀ ਗੱਲ ਕਰਪਸ਼ਨ ਦੀ, ਭ੍ਰਿਸ਼ਟਾਚਾਰ ਦੀ, ਉਹ ਕਹਿੰਦੇ ਕਿ ਹਾਲੇ ਮੇਰੀ ਲੜਾਈ ਖਤਮ ਨਹੀਂ ਹੋਈ ਹੈ, ਹਾਲੇ ਜਾਰੀ ਹੈ। ਦੇਖਦੇ ਹਾਂ ਕਿ ਹੁਣ ਇਸ ਦੇ ਨਤੀਜੇ ਕੀ ਨਿਕਲਦੇ ਆ। ਲੋਕ ਸਭਾ ਹਲਕਾ faridkot ਦੇ ਬਾਰੇ ਵੀ ਇਹਨਾਂ ਨੇ ਗੱਲ ਕੀਤੀ ਹੈ ਕਿ ਕੌਣ ਕੀ ਸੋਚਦਾ ਔਰ ਕਿਹੋ ਜਿਹਾ ਐਮਪੀ ਮਿਲਣਾ ਚਾਹੀਦਾ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਗਾ, ABC Punjab, ਹਲਕਾ faridkot.